ਬਹੁਤ ਹੀ ਲੰਮੇ ਸਮੇਂ ਤੋਂ Advocate Gourav Nagraj ਦਾ ਸੁਪਨਾ ਸੀ ਕਿ ਇਸ ਚੌਂਕ ਨੂੰ ਬਣਾਉਣਾ, ਜੋ ਉਹਨਾਂ ਦੇ ਆਪਣੇ ਕਲੱਬ ਦੇ ਸਹਿਯੋਗ ਨਾਲ ਅਤੇ ਸ਼ਹਿਰ ਦੇ ਨਾਮੀ ਸਮਾਜ ਸੇਵੀਆਂ ਨਾਲ ਮਿਲ ਕੇ ਪੂਰਾ ਕੀਤਾ। ਇਸ ਚੌਂਕ ਵਿੱਚ ਪਹਿਲ ਦੇ ਆਧਾਰ ਤੇ ਬੂਟੇ ਲਗਾਏ ਗਏ, ਲਾਈਟਾਂ ਤੇ ਚੌਂਕ ਦੀ ਨਿਗਰਾਨੀ ਲਈ ਕੈਮਰੇ ਵੀ ਲਗਾਏ ਗਏ। R B India T V News ਤੇ ਇਸ ਵੇਲੇ ਦੀ ਵੱਡੀ ਖਬਰ Nakodar ਤੋਂ ਦੱਸਣ ਜਾ ਰਹੇ ਹਾਂ। ਸ਼ਹੀਦੇ ਆਜਮ Sardar Bhagat Singh Sports Club and Welfare Society registered Nakodar ਦੇ ਪ੍ਰਧਾਨ ਗੌਰਵ ਨਾਗਰਾਜ ਅਤੇ ਉਹਨਾਂ ਦੇ ਸਾਥੀਆਂ ਵੱਲੋਂ Bhagat Singh ਚੌਂਕ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਅਤੇ ਪਿੰਡਾਂ ਤੋਂ ਲੋਕ ਪਹੁੰਚੇ, ਇੱਕ ਦੂਜੇ ਦਾ ਮੂੰਹ ਮਿੱਠਾ ਕੀਤਾ ਤੇ ਸਭ ਨੇ ਵਧਾਈਆਂ ਵੀ ਦਿੱਤੀਆਂ।
ਅੱਜ ਸਟੈਚੂ ਸਰਦਾਰ ਭਗਤ ਸਿੰਘ ਦਾ ਜਿਨ੍ਹਾਂ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅ, ਚੁੰਬਰ ਸਾਹਿਬ, ਅੱਜ ਦੇ ਇਸ ਮੌਕੇ ਤੇ ਮੈਂ ਜੇ ਇਹ ਕਹਿ ਲਵਾਂ ਵੀ ਇਦੋਂ ਵੱਡੀ ਸਾਡੇ ਵਾਸਤੇ ਹੋਰ ਖੁਸ਼ੀ ਵਾਲੀ ਗੱਲ ਕੋਈ ਨਹੀਂ ਕਿ Nakodar ਸ਼ਹਿਰ ਦੇ ਇੱਕ ਮੇਨ ਚੌਂਕ ਦੇ ਵਿੱਚ ਉਸ ਮਹਾਨ ਯੋਧੇ ਦਾ, ਉਸ ਮਹਾਨ ਜਿਹੜੇ ਕਿਰਤੀ ਵਰਗ ਦੇ ਲੋਕਾਂ ਦਾ ਜਿਹੜਾ ਰਹਿਬਰ ਸੀ, ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦਾ ਇੱਥੇ ਬੁੱਤ ਲਾਇਆ ਗਿਆ। ਮੈਂ ਬੜਾ ਹੀ ਧੰਨਵਾਦੀ ਹਾਂ ਸ਼ਹੀਦ ਭਗਤ ਸਿੰਘ ਅ, ਯੂਥ ਕਲੱਬ ਤੇ ਸਪੋਰਟਸ ਕਲੱਬ Nakodar ਵਾਲੇ ਮੇਰੇ ਬੱਚੇ ਆ ਗੌਰਵ ਨਾਗਰਾਜ ਜੀ, ਸੰਦੀਪ ਨਾਗਰਾਜ ਜੀ ਔਰ ਉਹਨਾਂ ਦੇ ਸਾਥੀ ਨਾਲ ਟੱਕਰ ਸਾਹਿਬ ਆ, ਹੋਰ ਬਾਕੀ ਭਾਟੀਆ ਜੀ ਆ, ਬਾਕੀ ਸਾਰੇ ਸਾਥੀ, ਬਹੁਤ ਸਾਰੇ ਨਾਂ ਜਿਹੜੇ ਇਹ ਥੋੜ੍ਹੇ ਸਮੇਂ 'ਚ ਨਾਂ ਲੈ ਨਹੀਂ ਸਕਦੇ। ਇੱਥੇ ਬੁੱਤ ਲਾ ਕੇ ਇੱਕ ਇਸ ਗੱਲ ਦਾ ਜਿੰਦਾ ਜਾਗਦਾ ਸਬੂਤ ਪੇਸ਼ ਕੀਤਾ ਕਿ ਭਗਤ ਸਿੰਘ ਦੀ ਸੋਚ ਵਾਲੇ ਜਿਹੜੇ ਲੋਕ ਆ, ਅਜੇ ਉਹ ਮੁੱਕ ਨਹੀਂ ਗਏ, ਉਹਨਾਂ ਦੀ ਸੋਚ ਦੇ ਬਹੁਤ ਸਾਰੇ ਲੋਕ ਆ। ਪਰ ਮੈਂ ਇਹ ਬੇਨਤੀ ਵੀ ਕਰਾਂਗਾ ਕਿ ਜਿਹੜਾ ਭਗਤ ਸਿੰਘ ਦਾ ਸੁਪਨਾ ਸੀ, ਜਿਹੜਾ ਇੱਥੇ ਊਚ ਨੀਚ ਦਾ ਖਾਤਮਾ, ਬਰਾਬਰਤਾ ਤੇ ਕੋਈ ਭੁੱਖਾ ਨਾ ਸੌਂਦਾ ਹੋਵੇ, ਕੋਈ ਕੋਈ ਭੁੱਖਾ ਉੱਠ ਕੇ ਕੰਮ ਤੇ ਨਾ ਜਾਂਦਾ ਹੋਵੇ, ਹਰ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਹਰੇਕ ਦੇ ਹਿੱਸੇ ਆਉਂਦੀ ਉਹਨੂੰ ਪੜ੍ਹਾਈ ਮਿਲਣੀ ਚਾਹੀਦੀ ਆ, ਉਹਨੂੰ ਹਰ ਤਰ੍ਹਾਂ ਦੀ ਜਿਹੜੀ ਆ ਬੁਨਿਆਦੀ ਸਹੂਲਤ ਮਿਲਣੀ ਚਾਹੀਦੀ ਆ। ਜੋ ਭਗਤ ਸਿੰਘ ਉਹਨਾਂ ਨੇ ਚਾਹਿਆ ਸੀ, ਉਹ ਭਗਤ ਸਿੰਘ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਸਾਡੀ ਜਿਹੜੀ ਅ, ਸ਼ਹੀਦ ਭਗਤ ਸਿੰਘ ਯੂਥ ਕਲੱਬ ਤੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਜਿਹੜੇ ਮੇਰੇ ਵੀਰ, ਉਹਦੇ ਮੈਂਬਰ, ਜਿਹੜੇ ਉਹਦੇ ਅਹੁਦੇਦਾਰ ਆ, ਨਾਗਰਾਜ ਜੀ ਹੋਣੀ ਦੋਨੇ ਭਾਈ, ਬਾਕੀ ਇਹਨਾਂ ਦੀ ਜੋੜੀ ਨਾਲ ਦੇ ਜੋੜੀਦਾਰ ਇਹਨਾਂ ਦੇ, ਉਹ ਸਾਰਿਆਂ ਤੋਂ ਮੈਂ ਆਸ ਕਰਦਾ ਕਿ ਇਸ ਮੁਬਾਰਕ ਮੌਕੇ ਤੇ ਸਾਨੂੰ ਇਹਨਾਂ ਦੀ ਜਦੋਂ ਬੁੱਤ ਲਾਉਣ ਦੀ ਅੱਜ ਘੜੀ ਆਈ ਹੈ, ਸਾਨੂੰ ਦੇਖਣ ਵਾਸਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਪਰ ਮੈਂ ਸਮਝਦਾ ਵੀ ਇਸ ਮੁਬਾਰਕ ਮੌਕੇ ਤੇ ਅਹਿਦ ਕਰਕੇ ਜਾਣਾ ਚਾਹੀਦਾ ਕਿ ਅਸੀਂ ਭਗਤ ਸਿੰਘ ਦੇ ਜਿਹੜੇ ਸੁਪਨੇ ਆ, ਉਹਨੂੰ ਸਾਕਾਰ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਜੈ ਜਨਤਾ, ਇਨਕਲਾਬ ਜਿੰਦਾਬਾਦ।
ਨਾਗਰਾਜ ਜੀ, ਅੱਜ ਬੜੇ ਚਿਰ ਤੋਂ ਤੁਹਾਡੀ ਇਹ ਜਿਹੜੀ ਮੰਗ ਸੀਗੀ ਕਿ ਇਹ ਚੌਂਕ ਦਾ ਨਾਮ ਇੱਥੇ ਸਰਦਾਰ ਭਗਤ ਸਿੰਘ ਦਾ ਨਾਮ ਤੇ ਨ- ਰੱਖਿਆ ਜਾਵੇ ਔਰ ਕੋਸ਼ਿਸ਼ ਵੀ ਅੱਜ ਅ, ਉਦਘਾਟਨ ਆ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਚੌਂਕ ਬਣਾਉਣ ਵਿੱਚ ਸਾਡੀ ਮਦਦ ਕੀਤੀ ਆ, ਸਹਿਯੋਗ ਪਾਇਆ ਵਾ।
ਅ, ਪ੍ਰਸ਼ਾਸਨ ਦਾ ਵੀ ਸਹਿਯੋਗ ਰਿਹਾ ਇਹਦੇ ਵਿੱਚ, ਦਰਸ਼ਨਾਰ ਜੀ ਦਾ, ਟੱਕਰ ਪਰਿਵਾਰ ਜੀ ਦਾ, ਭਾਟੀਆ ਸਾਹਿਬ ਦਾ, ਚਾਵਲਾ ਸਾਹਿਬ ਦਾ, ਡਾਕਟਰ ਕੋਹਲੀ ਜੀ ਦਾ, ਕਾਫੀ ਮਤਲਬ ਬਹੁਤ ਨਾਮ ਆ, ਮੈਂ ਏਡੀ ਜਲਦੀ ਨਹੀਂ ਲੈ ਸਕਦਾ ਸ਼ਾਰਟ ਦੇ ਵਿੱਚ। ਬਹੁਤ ਜ਼ਿਆਦਾ ਮੇਰਾ ਸਹਿਯੋਗ ਕੀਤਾ ਸਾਰਿਆਂ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਚੌਂਕ ਬਣਾਉਣ ਵਿੱਚ ਸਾਡੀ ਇੱਥੇ ਮਦਦ ਕੀਤੀ ਆ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਦਾ ਦੇ ਨਾਮ ਤੇ ਕੋਈ ਵੀ ਚੀਜ਼ ਨਕੋਦਰ ਦੇ ਵਿੱਚ ਅੱਜ ਤੱਕ ਨਹੀਂ ਸੀ ਬਣੀ ਹੋਈ। ਸਾਡੀ ਇਸ ਬਹੁਤ ਦੇਰ ਤੋਂ ਮੰਗ ਸੀ ਵੀ ਨਕੋਦਰ ਦੇ ਵਿੱਚ ਸ਼ਹੀਦ ਭਗਤ ਸਿੰਘ ਚੌਂਕ ਹੋਣਾ ਚਾਹੀਦਾ। ਇਸ ਕਰਕੇ ਅੱਜ ਅਸੀਂ ਆਪਣੇ ਸਾਰਿਆਂ ਦੇ ਯਤਨਾਂ ਸਦਕਾ ਇੱਥੇ ਸ਼ਹੀਦ ਭਗਤ ਸਿੰਘ ਚੌਂਕ ਸਥਾਪਿਤ ਕੀਤਾ ਵਾ। ਇਹਦੇ ਵਾਸਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।